ਜ਼ਰਾ ਕੁ ਮੇਰੇ ਕੋਲ ਆਪਣੇ ਕੰਨ ਕਰਿਓ ਜਰਾ, ਕੁਝ ਕਹਿਣਾ ਹੈ ਤੁਹਾਨੂੰ ਸਾਰਿਆਂ ਨੂੰ। ਮੇਰੇ ਪਿਆਰੇ ਦਰਸ਼ਕੋ, ਇੱਕ ਕੌੜੀ ਪਰ ਬਹੁਤ ਸੱਚੀ ਗੱਲ ਕਰਨ ਲੱਗੀ ਹਾਂ। ਜੀਵਨ 'ਚ ਮਿਲਣ ਵਾਲਾ ਹਰ ਸੁੱਖ ਜਾਂ ਹਰ ਦੁੱਖ ਕਿਸੇ ਦੂਜੇ ਦੀ ਦੇਣ ਨਹੀਂ, ਬਲਕਿ ਸਾਡੇ ਆਪਣੇ ਹੀ ਕਰਮਾਂ ਦੀ ਖੇਤੀ ਦਾ ਫਲ ਵਾ, ਜਿਹਨੂੰ ਭੋਗੇ ਬਿਨਾਂ ਮੁਕਤੀ ਸੰਭਵ ਨਹੀਂ। ਪੱਲੇ ਬੰਨ੍ਹ ਲਓ ਇਹ ਗੱਲ। ਮੈਂ ਡਾਕਟਰ ਤੇਰਾਂ ਕੌਰ ਲੈ ਕੇ ਆਈ ਹਾਂ ਮਾਪਿਆਂ ਦੇ ਦੁੱਖਾਂ ਦਾ ਨਿਪਟਾਰਾ ਕਰਨ ਵਾਲੀ ਐਸੀ ਵੀਡੀਓ ਜੋ ਆਪਣੀ ਔਲਾਦ ਤੋਂ ਦੁਖੀ ਹੋ ਚੁੱਕੇ ਆ। ਪੂੰਝਣ ਆਈ ਹਾਂ ਮੈਂ ਉਹਨਾਂ ਮਾਪਿਆਂ ਦੇ ਅੱਥਰੂ। ਪਹਿਲਾਂ ਸਮਝ ਲਓ ਕਿ ਕੋਈ ਤੁਹਾਨੂੰ ਦੁੱਖ ਦੇਣ ਲਈ ਤੁਹਾਡੇ ਹੀ ਘਰ ਜਨਮ ਲੈ ਕੇ ਨਹੀਂ ਆਉਂਦਾ, ਬਲਕਿ ਉਹ ਤੁਹਾਡੇ ਪਿਛਲੇ ਜਨਮਾਂ ਦੇ ਉਹਨਾਂ ਕਰਜ਼ਿਆਂ ਦਾ ਨਿਪਟਾਰਾ ਕਰਨ ਆਉਂਦਾ ਆ ਜੋ ਅਜੇ ਅਧੂਰੇ ਸੀ। ਕਰਜ਼ਾ ਕਾਹਦਾ ਆ? ਕਰਮਾਂ ਦੇ ਲੇਖੇ ਜੋਖੇ ਦਾ, ਕਰਮਾਂ ਦੇ ਲੈਣ ਦੇਣ ਦਾ। ਪ੍ਰਾਰਬਧ ਕਰਮਾਂ ਦੀ ਖੇਡ ਇੱਦਾਂ ਦੀ ਆ ਕਿ ਜਿਸ ਨੂੰ ਅਸੀਂ ਅੱਜ ਆਪਣੀ ਸੰਤਾਨ ਕਹਿ ਰਹੇ ਹਾਂ, ਉਹ ਅਸਲ ਵਿੱਚ ਸਾਡੇ ਹੀ ਕੀਤੇ ਕਰਮਾਂ ਦਾ ਉਹ ਲੇਖਾ ਜੋਖਾ ਹੈ ਜਿਹੜਾ ਰੂਪ ਬਦਲ ਕੇ ਸਾਡੇ ਸਾਹਮਣੇ ਖੜ੍ਹਾ ਹੈ। ਉਹ ਸਿਆਣੇ ਲੋਕੋ, ਭੁੱਲ ਜਾਓ ਮਾਤਾ ਪਿਤਾ, ਭੈਣ ਭਰਾ, ਸ਼ਰੀਕਾ ਭਾਈਚਾਰਾ, ਜਿੰਨੇ ਲੋਕ ਤੁਹਾਨੂੰ ਤੁਹਾਡੇ ਜੀਵਨ 'ਚ ਰਿਸ਼ਤਿਆਂ ਦੇ ਰੂਪ 'ਚ ਮਿਲ ਰਹੇ ਨੇ, ਉਹ ਅਸਲ 'ਚ ਪੁੱਤ ਧੀ ਦੇ ਰੂਪ 'ਚ ਉਹਨਾਂ ਨੂੰ ਨਾ ਦੇਖੋ, ਸਿੱਧਾ ਦੇਖੋ ਕਿ ਇਹ ਮੇਰੇ ਕਰਮ ਨੇ ਜੋ ਕੀਤੇ ਹੋਣਗੇ ਪ੍ਰਾਰਬਧ, ਉਹ ਅੱਗੇ ਆਏ ਆ, ਰੂਪ ਬਦਲ ਕੇ ਆਏ ਆ, ਕਿਸੇ ਰਿਸ਼ਤੇ ਦੇ ਜਾਮੇ 'ਚ ਆਏ ਆ। ਪੈ ਗਈ ਹੋਣੀ ਪੱਲੇ ਗੱਲ, ਸਿਆਣੇ ਹੋ ਤੁਸੀਂ। ਕੀ ਤੁਸੀਂ ਜਾਣਦੇ ਹੋ ਕਿ ਤੁਹਾਡੀ ਸੰਤਾਨ ਦੀ ਕਿਸਮਤ ਸਿਰਫ ਉਹਦੀ ਕੁੰਡਲੀ ਦੇ ਪੰਜਵੇਂ ਘਰ 'ਚ ਨਹੀਂ ਹੈ ਕਿ ਸਾਡਾ ਨਿਆਣਾ ਚੰਗਾ ਜਾਂ ਮਾੜਾ, ਬਲਕਿ ਤੁਹਾਡੇ ਵੱਲੋਂ ਕੀਤੇ ਗਏ ਬੀਜ ਸੰਸਕਾਰਾਂ 'ਚ ਛੁਪਿਆ। ਤੇ ਜਦੋਂ ਦੁਨੀਆ ਦੇ ਮਨੋਵਿਗਿਆਨੀ ਕਹਿੰਦੇ ਕਹਾਉਂਦੇ ਹਾਰ ਜਾਂਦੇ ਆ, ਕਾਰਨ ਨਹੀਂ ਲੱਭ ਪਾਉਂਦੇ, ਉੱਥੇ ਵੈਦਿਕ ਜੋਤਿਸ਼ ਦੇ ਕੁਝ ਨਿਯਮ ਨੇ ਜਿਹੜੇ ਕੰਮ ਕਰਦੇ, ਅਸਰ ਕਰਦੇ ਆ। ਅੱਜ ਮੈਂ ਤੁਹਾਡੇ ਸਨਮੁਖ ਪੁਰਾਤਨ ਗ੍ਰੰਥਾਂ ਦੇ ਉਹ ਪੰਨੇ ਖੋਲ੍ਹਣ ਜਾ ਰਹੀ ਹਾਂ ਜੋ ਦੱਸਣਗੇ ਕਿ ਕਿਉਂ ਕੁਝ ਬੱਚੇ ਕੁੱਲ ਦਾ ਨਾਮ ਰੋਸ਼ਨ ਕਰਦੇ ਆ ਤੇ ਕਿਉਂ ਕੁਝ ਗੁੰਮਰਾਹ ਹੋ ਕੇ ਮਾਪਿਆਂ ਦਾ ਜੀਣਾ ਹਰਾਮ ਕਰ ਦਿੰਦੇ ਆ। ਉਹ ਬੱਚਾ ਜੋ ਕਹਿਣੇਕਾਰ ਨਹੀਂ ਰਿਹਾ, ਜਿਹਦੀਆਂ ਕਰਤੂਤਾਂ ਕਰਕੇ ਮਾਪੇ ਰੋਂਦੇ ਫਿਰਦੇ ਆ, ਨਾ ਜੀਂਦਿਆਂ 'ਚ ਨਾ ਮਰਦਿਆਂ 'ਚ, ਉਹੀ ਬੱਚਾ ਜਿਹਦੇ ਜੰਮਣ ਵੇਲੇ ਢੋਲ ਢਮੱਕੇ, ਪਾਰਟੀਆਂ ਸ਼ਾਰਟੀਆਂ, ਲੱਡੂ ਵੰਡੇ ਗਏ। ਇਹ ਕਹਿ ਦੇਣਾ ਕਿ ਇਹਦੇ ਨਾਲੋਂ ਤਾਂ ਅਸੀਂ ਬੇਔਲਾਦ ਹੀ ਚੰਗੇ ਹਾਂ। ਤੁਸੀਂ ਸੋਚੋ ਮਾਪੇ ਕਿੱਡਾ ਪੱਥਰ ਦਿਲ 'ਤੇ ਰੱਖ ਕੇ ਲਫ਼ਜ਼ ਕਹਿੰਦੇ ਹੋਣਗੇ, ਉਸ ਬੱਚੇ ਨੇ ਕਿੰਨਾ ਸਤਾਇਆ ਹੋਏਗਾ, ਉਹ ਕਿਸੇ ਵੀ ਰੂਪ 'ਚ। ਉਹਨਾਂ ਨੂੰ ਚੰਗੇ ਰਾਹ ਪਾਉਣ ਦੇ ਉਪਾਅ ਮੇਰੇ ਕੋਲ ਮੌਜੂਦ ਆ। ਤੇ ਜਿਹੜੇ ਬੱਚੇ ਪਹਿਲਾਂ ਹੀ ਬਹੁਤ ਚੰਗੇ ਆ, ਮਾਪਿਆਂ 'ਤੇ ਜਾਨ ਵਾਰਦੇ ਆ, ਕਹਿਣੇਕਾਰ ਆ, ਨਾਈਸਨੈਸ ਉਹਨਾਂ 'ਚ ਤੁੰਨ ਤੁੰਨ ਕੇ ਭਰੀ ਹੋਈ ਹੈ ਨਾ, ਵੀਡੀਓ ਦੇ ਅਖੀਰ 'ਚ ਮੈਂ ਉਹ ਉਪਾਅ ਉਹਨਾਂ ਬੱਚਿਆਂ ਲਈ ਵੀ ਦੇਣੇ ਆ ਤਾਂ ਕਿ ਉਹ ਨਜ਼ਰਾ ਨਾ ਜਾਣ, ਉਹ ਚੰਗੇ ਬਣੇ ਰਹਿਣ। ਕਰਨਗੇ ਸਾਰੇ ਇਹ ਉਪਾਅ ਮਾਪੇ, ਕਿਉਂਕਿ ਬੱਚਾ ਤਾਂ ਅੱਗੇ ਆਊਟ ਆਫ ਕੰਟਰੋਲ ਆ। ਮਾਪਿਆਂ ਨੇ ਕਰਨਾ ਹੈ, ਮਾਂ ਕਰ ਸਕਦੀ ਹੈ, ਪਿਤਾ ਕਰ ਸਕਦਾ, ਭੈਣ ਕਰ ਸਕਦੀ ਹੈ, ਭਰਾ ਕਰ ਸਕਦਾ। ਹਾਂ, ਨਾਮ ਬੱਚੇ ਦਾ ਲੈਣਾ ਜਿਹਦੇ ਲਈ ਕਰ ਰਹੇ ਹੋ।
ਦਰਸ਼ਕੋ, ਡਾਕਟਰ ਤੇਰਾਂ ਕੌਰ ਦਾ ਮੰਨਣਾ ਹੈ ਕਿ ਮਾਪੇ ਤੇ ਬੱਚਿਆਂ ਦਾ ਰਿਸ਼ਤਾ ਇੱਕ ਦਰਿਆ ਤੇ ਉਹਦੇ ਕਿਨਾਰਿਆਂ ਵਰਗਾ ਹੈ। ਬੱਚਾ ਤਾਂ ਉਹ ਵਗਦਾ ਹੋਇਆ ਦਰਿਆ ਆ ਜਿਹਦੇ 'ਚ ਬਹੁਤ ਵੇਗ ਹੈ, ਬਹੁਤ ਊਰਜਾ ਆ, ਪਰ ਜੇਕਰ ਕਿਨਾਰੇ ਭਾਵ ਮਾਪੇ ਮਜ਼ਬੂਤ ਨਾ ਹੋਣ ਤਾਂ ਉਹ ਦਰਿਆ ਹੜ੍ਹ ਬਣ ਕੇ ਆਪਣਾ ਤੇ ਦੂਜਿਆਂ ਦਾ ਨੁਕਸਾਨ ਕਰਦਾ ਹੈ ਨਾ। ਕਿਨਾਰਿਆਂ ਦਾ ਕੰਮ ਕੀ ਹੈ? ਦਰਿਆ ਨੂੰ ਰੋਕਣਾ ਨਹੀਂ, ਬਲਕਿ ਉਸ ਨੂੰ ਇੱਕ ਅਜਿਹੀ ਸਹੀ ਦਿਸ਼ਾ ਦੇਣਾ ਤਾਂ ਜੋ ਉਹ ਆਪਣੀ ਮੰਜ਼ਿਲ ਯਾਨੀ ਸਮੁੰਦਰ ਤੱਕ ਆਸਾਨੀ ਨਾਲ ਪਹੁੰਚ ਸਕੇ। ਜਦੋਂ ਬੱਚਾ ਭਟਕਦਾ ਹੈ ਤਾਂ ਸਮਝੋ ਕਿ ਕਿਨਾਰੇ ਕਿਤੇ ਕਮਜ਼ੋਰ ਪੈ ਗਏ। ਸਾਡੇ ਵੈਦਿਕ ਉਪਾਅ ਉਹਨਾਂ ਕਿਨਾਰਿਆਂ ਨੂੰ ਮੁੜ ਕੇ ਮਜ਼ਬੂਤ ਕਰਨ ਦੀ ਸ਼ਕਤੀ ਰੱਖਦੇ ਆ। ਮੈਂ ਦੱਸਣ ਲੱਗੀ ਹਾਂ ਗ੍ਰਹਿਾਂ ਦਾ ਰੋਲ। ਤੁਸੀਂ ਪਤਾ ਕੀ ਕਰਨਾ, ਆਪਣੇ ਬੱਚੇ ਦੀ ਜਿਨ੍ਹਾਂ ਕੋਲ ਜਨਮ ਪੱਤਰੀ ਹੈ ਉਹ ਜਨਮ ਪੱਤਰੀ ਖੋਲ੍ਹ ਲਓ, ਤੇ ਜਿਨ੍ਹਾਂ ਕੋਲ ਕੋਈ ਡਾਟਾ ਨਹੀਂ ਹੈ, ਮੈਂ ਕੁਛ ਲੱਛਣ ਦੱਸਣੇ ਆ, ਤੁਸੀਂ ਪਛਾਣ ਲੈਣੇ ਆ ਤੇ ਤੁਸੀਂ ਉਸ ਸੰਬੰਧਿਤ ਉਪਾਅ ਹਰ ਹਾਲਤ ਕਰੋਗੇ। ਮੈਂ ਤੁਹਾਨੂੰ ਰੋਣ ਨਹੀਂ ਦੇਣਾ, ਬੇਬਸ ਨਾ ਹੋਇਆ ਕਰੋ, ਚੜ੍ਹਦੀ ਕਲਾ 'ਚ ਰਹਿਣਾ ਹੈ। ਮੈਂ ਹੈਗੀ ਹਾਂ, ਪਰਮਾਤਮਾ ਨੇ ਮੈਨੂੰ ਸਿਲੈਕਟ ਕੀਤਾ, ਜੇ ਮੇਰੇ ਕੋਲ ਕੁਛ ਹੈ ਮੈਂ ਤੁਹਾਨੂੰ ਦੇ ਰਹੀ ਹਾਂ। ਦੇਖੋ, ਸੋਚੋ ਵੀ ਜੇਕਰ ਤੁਹਾਡਾ ਬੱਚਾ ਅਚਾਨਕ ਬਦਲ ਗਿਆ ਤਾਂ ਦੇਖੋ ਕਿਤੇ ਉਹਦੀ ਕੁੰਡਲੀ 'ਚ ਇਹ ਯੋਗ ਤਾਂ ਨਹੀਂ ਹੈ। ਕਿਰਪਾ ਕਰਕੇ ਇੱਥੋਂ ਹੁਣ ਮਾਪੇ ਆਪਣੇ ਬੱਚੇ ਦੀ ਜਨਮ ਪੱਤਰੀ ਚੁੱਕ ਲੈਣ। ਦੇਖੋ, ਮੇਰੇ ਨਾਲ ਨਾਲ ਦੇਖੋ, ਦੇਖੋ ਹੁਣ ਕਿਹੜੇ ਯੋਗ ਬਣ ਰਹੇ ਆ। ਸਭ ਤੋਂ ਪਹਿਲਾਂ ਗੁੰਮਰਾਹ ਹੋਣ ਦਾ ਇੱਕੋ ਹੀ ਖਾਨਾ ਦੇਖਣਾ ਅਸੀਂ, ਜਨਮ ਪੱਤਰੀ ਦਾ ਪੰਚਮ ਭਾਵ, ਉਹ ਬੁੱਧੀ ਦਾ ਭਾਵ ਹੈ। ਦੇਖੋ ਧਿਆਨ ਨਾਲ, ਰਾਹੂ ਜਾਂ ਵਕਰੀ ਮੰਗਲ ਦਾ ਪ੍ਰਭਾਵ ਤਾਂ ਨਹੀਂ ਉੱਥੇ, ਤਾਂ ਸਮਝ ਲਓ ਬੱਚਾ ਗੁੰਮਰਾਹ ਹੋ ਗਿਆ, ਉਹ ਮਿਸਗਾਈਡ ਕੀਤਾ ਜਾ ਰਿਹਾ ਕਿਸੇ ਵੱਲੋਂ, ਉਹਦੇ ਪਿੱਛੇ ਕੋਈ ਹੈ। ਉਹ ਮਾਪਿਆਂ ਨੂੰ ਦੁਸ਼ਮਣ ਸਮਝਣ ਲੱਗ ਪਊਗਾ। ਜੇਕਰ ਬ੍ਰਹਿਸਪਤੀ ਭਾਵ ਗੁਰੂ ਪਾਪ ਕਰਤਰੀ ਯੋਗ ਚ ਹੈ ਤਾਂ ਬੱਚਾ ਸਭ ਕੁਝ ਹੋਣ ਦੇ ਬਾਵਜੂਦ ਸਹੀ ਗਲਤ ਦਾ ਫਰਕ ਭੁੱਲ ਜਾਣਾ, ਅੱਖਾਂ ਤੇ ਵੱਜ ਜਾਣੀ ਹੈ ਪੱਟੀ। ਕੁਝ ਕਾਰਨ ਦੱਸ ਦਵਾਂ, ਦੇਖੋ ਹੁਣ ਕੁੰਡਲੀ 'ਚ। ਇੱਕ ਹੈ ਬੁੱਧ ਤੇ ਰਾਹੂ ਦਾ ਯੋਗ ਜਿਹੜਾ, ਜੇਕਰ ਬੱਚੇ ਦੀ ਕੁੰਡਲੀ ਦੇ ਪੰਚਮ ਭਾਵ 'ਚ ਲਗਨ ਤੋਂ ਚੱਕੀ ਦਾ ਹੁੰਦਾ ਆਪਾਂ, ਬੁੱਧ ਅਤੇ ਰਾਹੂ ਦੀ ਯੁਤੀ ਹੈ ਤਾਂ ਬੱਚਾ ਬਹੁਤ ਚਲਾਕ ਹੁੰਦਾ, ਉਹ ਆਪਣੀ ਬੁੱਧੀ ਨੂੰ ਗਲਤ ਪਾਸੇ ਲਗਾਉਂਦਾ ਆ, ਨਸ਼ਾ, ਜੂਆ, ਗਲਤ ਸੰਗਤ, ਉਹਨੂੰ ਸਹੀ ਸਲਾਹ ਵੀ ਜ਼ਹਿਰ ਸਮਾਨ ਲੱਗਦੀ ਹੈ। ਫਿਰ ਪੰਜਵੇਂ ਭਾਗ 'ਚ ਦੇਖੋ ਗੁਰੂ ਚੰਡਾਲ ਯੋਗ ਤਾਂ ਨਹੀਂ ਬਣਦਾ। ਗੁਰੂ ਜਦੋਂ ਗਿਆਨ ਦਾ ਕਾਰਕ ਹੋ ਕੇ ਰਾਹੂ ਦੇ ਨਾਲ ਪੰਜਵੇਂ ਘਰ 'ਚ ਆ ਜਾਊਗਾ ਤਾਂ ਬੱਚਾ ਆਪਣੇ ਗੁਰੂਆਂ ਤੇ ਮਾਪਿਆਂ ਦਾ ਨਿਰਾਦਰ ਕਰੇਗਾ, ਉਹ ਧਰਮ ਅਤੇ ਮਰਿਆਦਾ ਨੂੰ ਛੱਡ ਕੇ ਉਲਟੇ ਰਸਤੇ ਚੱਲ ਪਊਗਾ। ਫਿਰ ਚੈੱਕ ਕਰੋ ਕਿਸੇ ਦੇ ਬੱਚੇ ਦੇ ਪੰਜਵੇਂ ਘਰ 'ਚ ਮੰਗਲ ਸ਼ਨੀ ਦਾ ਅੰਗਾਰਕ ਪ੍ਰਭਾਵ ਤਾਂ ਨਹੀਂ। ਜੇਕਰ ਪੰਚਮ ਘਰ ਤੇ ਮੰਗਲ ਅਤੇ ਸ਼ਨੀ ਦੀ ਦ੍ਰਿਸ਼ਟੀ ਆ ਤਾਂ ਬੱਚਾ ਅੰਦਰੋਂ ਬਹੁਤ ਹਿੰਸਕ ਤੇ ਜ਼ਿੱਦੀ ਹੁੰਦਾ। ਅਜਿਹੇ ਬੱਚੇ ਮਾਪਿਆਂ ਤੋਂ ਬਦਲਾ ਲੈਣ ਦੀ ਭਾਵਨਾ ਰੱਖਦੇ ਆ, ਇੱਥੋਂ ਤੱਕ ਕਿ ਬੱਚਾ ਬੱਚੇ ਮਾਪਿਆਂ ਦੀ ਜਾਨ ਲੈਣ ਤੋਂ ਵੀ ਗੁਰੇਜ਼ ਨਹੀਂ ਕਰਦੇ, ਕਤਲ ਤੱਕ ਕਰ ਦਿੰਦੇ ਆ।
ਚੰਦਰਮਾ ਦੇ ਉੱਤੇ ਜੇ ਕਿਤੇ ਪਾਪ ਪ੍ਰਭਾਵ ਹੈ ਤਾਂ ਮਾਨਸਿਕ ਭਟਕਣ ਆਉਣੀ ਹੈ। ਦੇਖੋ ਜਲਦੀ ਨਾਲ ਆਪਣੇ ਬੱਚੇ ਦੇ ਜਨਮ ਪੱਤਰੀ ਦੇ ਪੰਜਵੇਂ ਖਾਨੇ ਵੱਲ ਧਿਆਨ ਰਹਿਣਾ ਚਾਹੀਦਾ ਤੁਹਾਡਾ। ਜਦੋਂ ਚੰਦਰਮਾ ਕੇਤੂ ਦੇ ਨਾਲ ਹੈ ਜਾਂ ਫਿਰ ਪਾਪ ਕਰਤਰੀ ਯੋਗ, ਭਾਵ ਦੋਨੋਂ ਪਾਸੇ ਮਾੜੇ ਗ੍ਰਹਿ ਆ, ਤਾਂ ਬੱਚਾ ਮਾਨਸਿਕ ਤੌਰ ਤੇ ਅਸਥਿਰ ਹੁੰਦਾ ਹੈ। ਉਹ ਭਾਵਨਾਵਾਂ 'ਚ ਵਹਿ ਕੇ ਗਲਤ ਫੈਸਲੇ ਲੈਂਦਾ ਆ ਤੇ ਬਾਹਰਲੇ ਲੋਕਾਂ ਦੀਆਂ ਗੱਲਾਂ 'ਚ ਜਲਦੀ ਆ ਜਾਂਦਾ। ਹੋਰ ਪਛਾਣ ਦੱਸਣ ਲੱਗੀ ਆ, ਸੂਰਜ ਪੀੜਤ ਹੋਵੇ ਜੇ ਤਾਂ ਸੰਸਕਾਰਾਂ ਦਾ ਨਾਸ ਹੋ ਜਾਣਾ। ਚੰਗੇ ਭਲੇ ਖਾਨਦਾਨ ਦਾ ਇਹ ਬੱਚਾ ਵਿਗੜਦਿਆਂ ਦੇਰ ਨਹੀਂ ਲੱਗਣੀ। ਜੇਕਰ ਕੁੰਡਲੀ ਵਿੱਚ ਸੂਰਜ ਆਤਮਾ ਤੇ ਪਿਤਾ ਦਾ ਕਾਰਕ ਬਹੁਤ ਕਮਜ਼ੋਰ ਜਾਂ ਨੀਚ ਹੈ ਤਾਂ ਬੱਚੇ 'ਚ ਆਤਮ ਵਿਸ਼ਵਾਸ ਦੀ ਆ ਜਾਣੀ ਹੈ ਕਮੀ ਤੇ ਉਹ ਆਪਣੀ ਪਛਾਣ ਬਣਾਉਣ ਲਈ ਗਲਤ ਰਸਤੇ ਚੁਣ ਲਊਗਾ। ਚੁਣੂਗਾ ਵੀ ਕੀ, ਅਪਰਾਧੀ ਬਣ ਜਾਊਗਾ ਜਾਂ ਗਲਤ ਟੋਲੀਆਂ 'ਚ ਉੱਠਣਾ ਬੈਠਣਾ ਹੋ ਜਾਣਾ। ਅੱਗੇ ਦੇਖੋ ਫਿਰ ਜੇ ਸ਼ੁੱਕਰ ਵਿਗੜ ਗਿਆ, ਜੇਕਰ ਸ਼ੁੱਕਰ ਤੇ ਰਾਹੂ ਦਾ ਪ੍ਰਭਾਵ ਹੈ ਤਾਂ ਬੱਚਾ ਬਹੁਤ ਛੋਟੀ ਉਮਰ ਵਿੱਚ ਹੀ ਚਰਿੱਤਰਹੀਣ ਹੋ ਜਾਊਗਾ ਜਾਂ ਫਿਰ ਸੋਸ਼ਲ ਮੀਡੀਆ ਦੀਆਂ ਅਸ਼ਲੀਲ ਚੀਜ਼ਾਂ ਦਾ ਸ਼ਿਕਾਰ ਹੋ ਜਾਊ, ਪੋਰਨ ਸਾਈਟਸ 'ਤੇ ਬੈਠਾ ਬੈਠਾ ਰਹੂਗਾ, ਆਨਲਾਈਨ ਖੇਲੀ ਜਾਊਗਾ ਗੇਮ, ਪੈਸੇ ਉਡਾਈ ਜਾਊਗਾ, ਪਰ ਅਸ਼ਲੀਲਤਾ ਵੱਲ ਜ਼ਿਆਦਾ ਜਾਏਗਾ ਕਿਉਂਕਿ ਸ਼ੁੱਕਰ ਵਿਗੜ ਗਿਆ, ਚਰਿੱਤਰਹੀਣ ਹੋ ਜਾਊਗਾ, ਕਰੈਕਟਰਲੈਸ ਹੋ ਜਾਊਗਾ। ਦੋ ਸੂਤਰ ਦੱਸਣ ਲੱਗੀ ਹਾਂ। ਇੱਕ ਸੂਤਰ ਬੀਜ ਸਫੁੱਟ ਕਹਿੰਦੇ ਉਹਨੂੰ, ਵੀ ਜੇ ਨਾ ਪਿਤਾ ਦਾ ਸੂਰਜ ਬਲਵਾਨ ਆ ਤਾਂ ਬੱਚਾ ਬਹੁਤ ਚੰਗਾ ਨਿਕਲਣਾ, ਅਨੁਸ਼ਾਸਿਤ ਰਹੂਗਾ, ਤੇ ਜੇਕਰ ਬੱਚਾ ਜਿੱਦੀ ਆ ਤਾਂ ਫਿਰ ਪਿਤਾ ਨੂੰ ਆਪਣਾ ਸੂਰਜ ਨੂੰ ਬਲ ਦੇਣਾ ਪੈਣਾ। ਇਹ ਟੋਟਕਾ ਆ। ਇੱਕ ਹੋਰ ਸੂਤਰ ਆਉਂਦਾ ਬੀਜ ਸਫੁੱਟ 'ਚ, ਉਹ ਚੰਦਰਮਾ ਆ, ਕਿ ਮਨ ਦਾ ਕਾਰਕ ਆ ਚੰਦਰਮਾ, ਤੇ ਜੇਕਰ ਬੱਚਾ ਡਿਪਰੈਸ਼ਨ ਜਾਂ ਗਲਤ ਸੰਗਤ 'ਚ ਆ ਤਾਂ ਸਮਝ ਲਓ ਉਹਦਾ ਚੰਦਰਮਾ ਪੀੜਤ ਹੈ। ਆ ਜਾਓ ਫਿਰ ਮੈਂ ਦੱਸਣ ਲੱਗੀ ਹਾਂ ਉਹ ਉਪਾਅ ਜੋ ਬਿਨਾਂ ਕੁੰਡਲੀ ਦੇ ਵੀ ਬੱਚਿਆਂ ਨੂੰ ਸਹੀ ਰਸਤੇ ਤੇ ਲਿਆਉਣਗੇ ਤੇ ਉਹਨਾਂ ਦੀ ਤਰੱਕੀ ਦੇ ਰਾਹ ਖੋਲ੍ਹਣਗੇ। ਇਹ ਪੂਰੀ ਤਰ੍ਹਾਂ ਪ੍ਰਾਚੀਨ ਵੈਦਿਕ ਮਰਿਆਦਾ ਅਨੁਸਾਰ ਬਣਾਏ ਗਏ ਉਪਾਅ ਆ, ਬਿਨਾਂ ਕੁੰਡਲੀ ਦੇ ਵੀ ਕਾਰਗਰ ਹੋਣਗੇ। ਦੇਖੋ, ਨੰਬਰ ਇੱਕ, ਭਟਕਿਆ ਜਾਂ ਗੁੰਮਰਾਹ ਬੱਚਾ ਤੁਹਾਡਾ, ਭਾਵ ਰਾਹੂ ਕੇਤੂ ਦੀ ਨਿਵਰਤੀ ਕਰਨੀ ਹੈ। ਲੱਛਣ ਪਛਾਣ ਫਿਰ ਦੱਸਣ ਲੱਗੀ ਹਾਂ, ਰਿਪੀਟ ਕਰਨ ਲੱਗੀ ਹਾਂ। ਜੇਕਰ ਤੁਹਾਡਾ ਬੱਚਾ ਗਲਤ ਸੰਗਤ 'ਚ ਹੈ, ਨਸ਼ਿਆਂ 'ਚ ਪੈ ਚੁੱਕਾ ਹੈ ਜਾਂ ਮਾਪਿਆਂ ਦੇ ਨਾਲ ਬਦਤਮੀਜ਼ੀ ਕਰਦਾ ਹੈ, ਤਾਂ ਇਹ ਉਪਾਅ ਰਾਹੂ ਦੇ ਨੈਗੇਟਿਵ ਪ੍ਰਭਾਵ ਨੂੰ ਰੱਦ ਕਰ ਦੇਗਾ, ਖਤਮ ਕਰ ਦੇਗਾ ਸਮੂਲ ਤੋਂ। ਧਿਆਨ ਨਾਲ ਸੁਣੋ, ਸਮੱਗਰੀ ਕੀ ਲੈਣੀ ਹੈ। ਤੁਸੀਂ ਲਓਗੇ ਜੌਂ, ਕੱਚੇ ਦੁੱਧ ਦਾ ਇੱਕ ਪੈਕਟ ਅੰਦਾਜ਼ਨ, ਜੌਂ ਵੀ ਅੰਦਾਜ਼ਨ ਲੈ ਲਓ ਤੇ ਪਾਣੀ। ਵਿਧੀ ਕੀ ਹੈ? ਤੁਸੀਂ ਸ਼ਨੀਵਾਰ ਦੀ ਰਾਤ ਨੂੰ ਬੱਚੇ ਦੇ ਸਿਰਹਾਣੇ ਇੱਕ ਮੁੱਠੀ ਜੌਂ ਕੱਚੇ ਦੁੱਧ 'ਚ ਭੇ ਕੇ ਕਿਸੇ ਵੀ ਧਾਤ ਦੇ ਭਾਂਡੇ 'ਚ ਰੱਖ ਦਿਓ। ਜੇ ਬੱਚਾ ਜ਼ਿੱਦੀ ਆ, ਕਮਰੇ 'ਚ ਤੁਹਾਨੂੰ ਐਂਟਰ ਨਹੀਂ ਕਰਨ ਦਿੰਦਾ, ਤਾਂ ਫਿਰ ਕਿਸੇ ਵੀ ਤਰੀਕੇ ਨਾਲ ਉਹਦੇ ਕਮਰੇ 'ਚ ਹੀ ਰੱਖਣਾ ਹੈ, ਕਿਸੇ ਉੱਚੀ ਜਗ੍ਹਾ 'ਤੇ ਸਾਈਡ 'ਤੇ ਰੱਖ ਦਿਓ, ਪਰ ਕਮਰਾ ਉਸ ਬੱਚੇ ਦਾ ਹੀ ਹੋਵੇ ਜਿੱਥੇ ਉਹਨੇ ਓਵਰਨਾਈਟ ਸੌਣਾ ਹੈ। ਇੱਕ ਗੱਲ ਚੇਤੇ ਰੱਖਣੀ ਹੈ, ਇੱਕ ਗੱਲ ਪੱਲੇ ਬੰਨ੍ਹ ਲਓ ਫਾਈਨਲ, ਸ਼ਨੀਵਾਰ ਦੇ ਹਰੇਕ ਉਪਾਅ ਸੂਰਜ ਅਸਤ ਹੋਣ ਤੋਂ ਬਾਅਦ ਕੀਤੇ ਜਾਂਦੇ ਆ।
ਤੁਸੀਂ ਇਹ ਕਰੋਗੇ ਲਗਾਤਾਰ ਸੱਤ ਸ਼ਨੀਵਾਰ। ਜਿਹੜੀ ਸਮੱਗਰੀ ਰੋਜ਼ ਦੀ ਰੋਜ਼ ਹਰੇਕ ਸ਼ਨੀਵਾਰ ਇੱਦਾਂ ਕੀਤਾ, ਤੁਸੀਂ ਸ਼ਨੀਵਾਰ ਰੱਖ ਰਹੇ ਹੋ, ਐਤਵਾਰ ਦੀ ਸਵੇਰ ਸੂਰਜ ਚੜ੍ਹਨ ਤੋਂ ਬਾਅਦ ਉਹਨਾਂ ਜੌਆਂ ਨੂੰ ਚੱਲਦੇ ਪਾਣੀ, ਚਾਹੇ ਉਹ ਨਹਿਰ ਹੈ ਚਾਹੇ ਦਰਿਆ, ਉਹ 'ਚ ਪ੍ਰਵਾਹ ਕਰ ਦਿਓ। ਜੇਕਰ ਪਾਣੀ ਨੇੜੇ ਨਹੀਂ ਹੈ, ਕਈ ਸੌ ਕਿਲੋਮੀਟਰ ਤੁਹਾਡੇ ਘਰਾਂ ਤੋਂ ਦੂਰ ਹੈ, ਤਾਂ ਕਿਸੇ ਅਜਿਹੇ ਸਥਾਨ 'ਤੇ ਉਹਨਾਂ ਜੌਆਂ ਨੂੰ ਪਾ ਦਿਓ ਜਿੱਥੇ ਪੰਛੀ ਉਹਨੂੰ ਚੁਗ ਲੈਣ। ਸਾਵਧਾਨੀ ਵਰਤਣੀ ਪਵੇਗੀ, ਕੰਡੇਦਾਰ ਪੌਦੇ ਜਾਂ ਕੂੜੇ 'ਚ ਨਹੀਂ ਸਿੱਟੋਗੇ। ਬਿਹਤਰ ਹੈ ਵੀ ਚਲਦੇ ਪਾਣੀ ਵਾਲੇ ਉਪਾਅ ਜਲ ਪ੍ਰਵਾਹ ਕਰਨਾ ਸਮੱਗਰੀ ਨੂੰ ਬੇਹੱਦ ਜ਼ਰੂਰੀ ਹੁੰਦਾ ਹੈ, ਛੇਤੀ ਅਸਰ ਹੁੰਦਾ ਹੈ ਬਜਾਏ ਪੰਛੀਆਂ ਨੂੰ ਪਾਉਣ ਦੇ। ਇਹ ਤਾਂ ਮੈਂ ਆਪਸ਼ਨ ਦਿੱਤੀ, ਕਈ ਹਜ਼ਾਰਾਂ ਕਿਲੋਮੀਟਰ ਤੱਕ ਪਾਣੀ ਨਹੀਂ ਲੱਭਦਾ ਕਈ ਥਾਂ 'ਤੇ, ਫਿਰ ਉੱਥੇ ਇਹ ਆਪਸ਼ਨ ਕੰਮ ਕਰੇਗੀ। ਆਪਣੇ ਬੱਚੇ ਦੀ ਪਛਾਣ ਕਰਿਓ, ਜੇ ਕਿਤੇ ਤੁਹਾਡਾ ਬੱਚਾ ਜ਼ਿੱਦ ਤੇ ਗੁੱਸੇ ਨੂੰ ਗੁੱਸੇ 'ਚ ਬਹੁਤ ਆ, ਗਲ ਗਲ 'ਤੇ ਚੀਕਦਾ ਆ, ਚਿੱਲਾਉਂਦਾ ਆ, ਛੱਤ ਚੱਕੀ ਹੁੰਦੀ ਸਿਰ 'ਤੇ, ਗੁੱਸਾ ਸੱਤਵੇਂ ਅਸਮਾਨ 'ਤੇ, ਘਰ ਦੀਆਂ ਚੀਜ਼ਾਂ ਤੋੜਨ ਲੱਗ ਪੈਂਦੇ ਆ ਜਿਹਨਾਂ ਦੇ ਬੱਚੇ, ਇਹ ਉਪਾਅ ਉਹਨਾਂ ਲਈ ਆ। ਕਿਉਂ? ਕਿਉਂਕਿ ਮੈਂ ਠੀਕ ਕਰਨਾ ਮੰਗਲ ਮੰਗਲ ਤੇ ਚੰਦਰਮਾ ਸੰਤੁਲਨ ਕਰਨਾ। ਸਮੱਗਰੀ ਕੀ ਲਾਉਂਗੇ? ਚਾਂਦੀ ਦਾ ਇੱਕ ਚੌਰਸ ਟੁਕੜਾ ਲਿਆਓ ਤੇ ਗੰਗਾ ਜਲ ਜਾਂ ਹੋਲੀ ਵਾਟਰ ਕਿਸੇ ਵੀ ਪਵਿੱਤਰ ਸਰੋਵਰ ਦਾ। ਵਿਧੀ ਕੀ ਕਰਨੀ ਹੈ ਕਿ ਸੋਮਵਾਰ ਦੇ ਦਿਨ ਚਾਂਦੀ ਦੇ ਟੁਕੜੇ ਨੂੰ ਗੰਗਾ ਜਲ ਜਾਂ ਉਸ ਅੰਮ੍ਰਿਤ ਨਾਲ ਧੋ ਲਓ, ਬੱਚੇ ਦੇ ਹੱਥੋਂ ਜਾਂ ਫਿਰ ਮਾਤਾ ਖੁਦ ਬੱਚੇ ਦੇ ਗਲੇ 'ਚ ਸਫੇਦ ਧਾਗੇ ਨਾਲ ਪਾ ਦੇਣਾ ਉਹਨੂੰ। ਇੱਕ ਵਿਧੀ ਹੋਰ ਦੱਸਣ ਲੱਗੀ ਹਾਂ, ਸੈਕਿੰਡ ਆਪਸ਼ਨ ਤੁਹਾਡੇ ਕੋਲ ਆ। ਰਾਤ ਨੂੰ ਬੱਚੇ ਦੇ ਸਿਰਹਾਣੇ ਇੱਕ ਤਾਂਬੇ ਦੇ ਗੜਵੇ 'ਚ ਪਾਣੀ ਭਰ ਕੇ ਰੱਖ ਦਿਓ। ਸਵੇਰੇ ਉਸ ਪਾਣੀ ਨੂੰ ਕਿਸੇ ਫਲਦਾਰ ਬੂਟੇ ਨੂੰ ਪਾਉਣਾ ਹੈ, ਚਾਹੇ ਉਹ ਨਿੰਬੂ ਹੈ ਚਾਹੇ ਉਹ ਅਨਾਰ ਹੈ, ਉਹਦੀ ਜੜ੍ਹ 'ਚ ਪਾਉਂਗੇ। ਇਹ ਪਾਣੀ ਰੋਜ਼ਾਨਾ ਬੂਟੇ 'ਚ ਪਾਉਣਾ ਤੁਸੀਂ, ਕਰ ਲਗਾਤਾਰ ਕਰੋਗੇ। ਬੂਟਾ ਸੁੱਕਾ ਨਹੀਂ ਹੋਣਾ ਚਾਹੀਦਾ ਕਿ ਪੁੰਗਰ ਪਏਗਾ, ਚੱਲ ਇੱਥੇ ਪਾਣੀ ਪਾ ਦੇ, ਹਰਿਆਵਲ ਭਰਿਆ ਹੋਵੇ ਪਹਿਲਾਂ ਹੀ। ਇੱਕ ਪਛਾਣ ਹੋਰ ਦੱਸਾਂ, ਬੱਚਿਆਂ ਦੀ ਬੁੱਧੀ ਤੇ ਕੈਰੀਅਰ ਲਈ ਦੱਸਣ ਲੱਗੀ ਹਾਂ ਉਪਾਅ, ਬੁੱਧ ਤੇ ਸੂਰਜ ਠੀਕ ਕਰੂਗਾ ਇਹ। ਜਿਹੜੇ ਬੱਚੇ ਪੜ੍ਹਾਈ 'ਚ ਕਮਜ਼ੋਰ ਆ ਜਾਂ ਜਿਨ੍ਹਾਂ ਦਾ ਮਨ ਕੰਮ 'ਚ ਨਹੀਂ ਲੱਗਦਾ, ਜੇ ਪੜ੍ਹ ਚੁੱਕੇ ਆ ਤਾਂ ਕੰਮ ਨਹੀਂ ਕਰਕੇ ਰਾਜੀ, ਮੋਬਾਈਲਾਂ 'ਚ ਚਾਹੇ ਉਹਨਾਂ ਨੂੰ ਕਿੰਨੇ ਮਰਜ਼ੀ ਘੰਟੇ ਦੇ ਦਿਓ। ਸੋ ਸਮੱਗਰੀ ਕੀ, ਤੁਸੀਂ ਹਰੀ ਮੂੰਗ ਦੀ ਦਾਲ ਲਓਗੇ, ਸਾਬਤ ਮੂੰਗੀ, ਤੇ ਗੁੜ ਲੈ ਲਓਗੇ। ਵਿਧੀ ਕੀ ਹੈ, ਤਰੀਕਾ ਕੀ ਹੈ, ਹਰ ਬੁੱਧਵਾਰ ਰਾਤ ਨੂੰ ਮੂੰਗੀ ਦੀ ਦਾਲ ਨੂੰ ਪਾਣੀ 'ਚ ਭਿਓ ਦਿਓ ਤੇ ਵੀਰਵਾਰ ਦੀ ਸਵੇਰ ਨੂੰ ਉਸ ਦੇ ਵਿੱਚ ਥੋੜ੍ਹੇ ਜਿਹੇ ਗੁੜ ਨੂੰ ਕੁੱਟ ਕੇ ਸ਼ੱਕਰ ਵਾਂਗ ਮਿਲਾ ਲਓ, ਗਾਂ ਨੂੰ ਦੇ ਦਿਓ। ਹਾਂ, ਜੇ ਮਾਂ ਜਾ ਰਹੀ ਹੈ, ਕੋਈ ਵੀ ਪਰਿਵਾਰਕ ਮੈਂਬਰ, ਜੇ ਬੱਚਾ ਖੁਦ ਦੇ ਦੇ ਤਾਂ ਤਾਂ ਫਿਰ ਬਹੁਤ ਹੀ ਵਧੀਆ ਆ, ਉਹਦੇ ਹੱਥ ਲੱਗ ਜਾਣੇ ਆ, ਉਹਦੀ ਔਰਾ ਠੀਕ ਹੋ ਜਾਣੀ ਆ। ਜਦੋਂ ਦੇ ਰਹੇ ਹੋ ਬੱਚੇ ਦਾ ਨਾਮ ਲੈ ਕੇ ਦਿਓ, ਗਊ ਮਾਤਾ ਨੂੰ ਖਿਲਾ ਦਿਓ। ਸਮਾਂ ਅਵਧੀ ਕੀ ਆ, ਇਹ ਘੱਟੋ ਘੱਟ ਤੁਸੀਂ ਗਿਆਰਾਂ ਬੁੱਧਵਾਰ ਕਰੋਗੇ। ਫਾਇਦਾ ਕੀ ਹੋਣਾ, ਬੱਚੇ ਦੀ ਡਿਸੀਜ਼ਨ ਮੇਕਿੰਗ ਪਾਵਰ ਸਟਰੋਂਗ ਹੋਣੀ ਹੈ, ਉਹਨੂੰ ਚੰਗੇ ਮਾੜੇ ਦੀ ਪਛਾਣ ਹੋ ਜਾਣੀ, ਨਿਰਣਾ ਲੈਣ ਦੀ ਸ਼ਕਤੀ ਵੱਧ ਜਾਊਗੀ। ਅਗਲਾ ਉਪਾਅ ਕਰ ਲਓ, ਤੁਸੀਂ ਦੇਖਣਾ ਹੈ ਜਿਹੜੇ ਬੱਚੇ ਭਟਕੇ ਹੋਏ ਆ ਉਹਨਾਂ ਨੂੰ ਟਰੈਕ 'ਤੇ ਕਿੱਦਾਂ ਲਿਆਉਣਾ।
ਰਾਹੂ ਮੰਗਲ ਦੀ ਸ਼ਾਂਤੀ ਕਰਨੀ ਹੈ। ਇਹ ਤਰਤਾਲੀ ਦਿਨ ਦਾ ਉਪਾਅ ਆ। ਬੱਚੇ ਦੇ ਸਿਰਹਾਣੇ ਇੱਕ ਕਾਂਸੇ ਦੇ ਪਾਤਰ 'ਚ ਦੇਸੀ ਖੰਡ ਲਿਆਉਣੀ ਆ, ਬਾਜ਼ਾਰੋਂ ਮਿਲ ਜਾਣੀ ਹੈ ਦੇਸੀ ਖੰਡ, ਪੰਸਾਰੀ ਦੀ ਦੁਕਾਨ ਤੋਂ ਲਿਆਓ। ਉਹ ਕਾਂਸੇ ਦਾ ਪੱਤਰ ਭਾਂਡਾ ਜਿਹੜਾ ਆ ਉਹਨੂੰ ਭਰ ਕੇ ਰੱਖਣਾ ਨੱਕੋ ਨੱਕ। ਸਮਾਂ ਕੀ ਹੈ? ਮੰਗਲਵਾਰ ਸੂਰਜ ਡੁੱਬਣ ਤੋਂ ਬਾਅਦ। ਤਰਤਾਲੀ ਦਿਨ ਇਹੀ ਤਰੀਕਾ ਰੱਖਣਾ ਹਰ ਮੰਗਲਵਾਰ। ਨਿਪਟਾਰਾ ਕੀ ਕਰਨਾ ਉਸ ਸਮੱਗਰੀ ਦਾ ਜਿਹੜੀ ਰੱਖੀ ਹੈ? ਤਰਤਾਲੀਵੇਂ ਦਿਨ ਉਸ ਖੰਡ ਨੂੰ ਇਕੱਠੀ ਕਰਦੇ ਰਹੋ, ਚਲਦੇ ਪਾਣੀ 'ਚ ਨਹਿਰ 'ਚ ਪ੍ਰਵਾਹ ਕਰ ਦੇਣਾ, ਜਾਂ ਫਿਰ ਕਿਸੇ ਪੁਰਾਣੇ ਪਿੱਪਲ ਦੇ ਰੁੱਖ ਹੇਠਾਂ, ਕੰਡੇਦਾਰ ਪੌਦਾ ਨਹੀਂ, ਉੱਥੇ ਰੱਖ ਦਿਓ। ਯਾਦ ਰੱਖੋ, ਜਦੋਂ ਅਸੀਂ ਬੱਚੇ ਨੂੰ ਸੁਧਾਰਨ ਦੇ ਲਈ ਉਹ 'ਤੇ ਚੀਕਦੇ ਹਾਂ ਤਾਂ ਅਸੀਂ ਉਸ ਦੇ ਮੰਗਲ ਨੂੰ ਖਰਾਬ ਕਰ ਰਹੇ ਹਾਂ। ਮਾਪਿਆਂ ਨੂੰ ਮੈਂ ਹਦਾਇਤ ਦੇ ਰਹੀ ਹਾਂ, ਬੇਨਤੀ ਕਰ ਰਹੀ ਹਾਂ, ਬੱਚੇ ਨੂੰ ਕੁਛ ਨਹੀਂ ਕਹਿਣਾ। ਉਪਾਅ ਬਾਹਰੀ ਆ, ਤੁਸੀਂ ਕੀ ਕਹਿੰਦੇ ਇਹਨੂੰ ਅੰਦਰੋਂ ਵੀ ਉਹਨੇ ਸੁਧਾਰ ਕਰਨਾ। ਇਹ ਉਪਾਅ ਬਾਹਰੀ ਨਹੀਂ ਹੈ, ਯਾਦ ਰੱਖਿਓ, ਬੱਚੇ ਦਾ ਅੰਦਰੂਨੀ ਸੁਧਾਰ ਹੋ ਜਾਣਾ ਆ। ਦੇਖੋ ਕਰਮਾਂ ਦਾ ਫਲ ਹੈ ਕੀ ਆ, ਹਲੇ ਰੁਕੇ ਰਹੋ, ਮੈਂ ਹੋਰ ਉਪਾਅ ਦੱਸਣੇ ਆ। ਜਿੱਦਾਂ ਇੱਕ ਕਿਸਾਨ ਆ ਨਾ, ਮਾੜੇ ਬੀਜ ਨੂੰ ਵੀ ਚੰਗੀ ਖਾਦ ਪਾਏਗਾ, ਜੇ ਪਾਣੀ ਪਾਏਗਾ ਤਾਂ ਫਲਦਾਰ ਰੁੱਖ ਬਣ ਜਾਣਾ। ਉਸੇ ਤਰ੍ਹਾਂ ਵੈਦਿਕ ਉਪਾਅ ਤੁਹਾਡੇ ਬੱਚੇ ਦੀ ਕਿਸਮਤ ਦੀ ਮਾੜੀ ਮਿੱਟੀ ਨੂੰ ਉਪਜਾਊ ਬਣਾ ਦੇਗਾ। ਕੁਝ ਸਰਬ ਸਾਂਝੇ ਉਪਾਅ ਯੂਨੀਵਰਸਲ ਨੇ, ਤੁਸੀਂ ਇਹਨਾਂ ਨੂੰ ਹਮੇਸ਼ਾ ਹੀ ਕਰਦੇ ਰਹਿਣਾ। ਗਾਂ ਦੀ ਸੇਵਾ ਕਰਾਓ ਬੱਚੇ ਤੋਂ, ਹਰ ਬੁੱਧਵਾਰ ਹਰਾ ਚਾਰਾ ਬੱਚੇ ਦਾ ਹੱਥ ਲਵਾ ਕੇ ਗਾਂ ਨੂੰ ਪਾਓ, ਇਹ ਉਹਦੀ ਬੁੱਧ ਨੂੰ ਠੀਕ ਕਰੂਗਾ, ਬੁੱਧੀ ਤੀਖਣ ਹੋਏਗੀ। ਪੰਛੀਆਂ ਨੂੰ ਬਾਜਰਾ ਪਾਓ, ਜਿੱਦਾਂ ਸ਼ਨੀਵਾਰ ਵਾਲੇ ਦਿਨ ਪੰਛੀਆਂ ਨੂੰ ਸਤਨਾਜਾ ਪਾਓ ਤਾਂ ਵੰਸ਼ ਦੀਆਂ ਸਾਰੀਆਂ ਰੁਕਾਵਟਾਂ ਦੂਰ ਹੋ ਜਾਣਗੀਆਂ। ਹਰ ਮੰਗਲਵਾਰ, ਹਰ ਸ਼ਨੀਵਾਰ ਘਰ ਦੇ ਵਿੱਚ ਸੇਂਧੇ ਨਮਕ ਪਾ ਕੇ ਪੋਚਾ ਲਵਾਓ, ਇਹ ਰੂਟੀਨ ਬਣਾ ਲਓ। ਵੀਰਵਾਰ ਨੂੰ ਪਿੱਪਲ ਨੂੰ ਜਲ ਦੇਣਾ ਸ਼ੁਰੂ ਕਰਵਾਓ, ਇਹ ਰੂਟੀਨ ਬਣਾ ਲਓ ਤੇ ਘਿਓ ਦਾ ਦੀਵਾ ਜਗਾਓ, ਵੰਸ਼ ਦੀਆਂ ਰੁਕਾਵਟਾਂ ਦੂਰ ਹੋ ਜਾਣਗੀਆਂ। ਯਾਦ ਰੱਖੋ ਕਿ ਉਪਾਅ ਦੀ ਸਮੱਗਰੀ ਕਦੇ ਵੀ ਪੈਰਾਂ ਹੇਠ ਨਹੀਂ ਆਉਣੀ ਚਾਹੀਦੀ, ਕਦੇ ਵੀ ਕੰਡੇਦਾਰ ਰੁੱਖ ਦੇ ਹੇਠਾਂ ਸਮੱਗਰੀ ਨੂੰ ਨਹੀਂ ਦੱਬਣਾ। ਮੈਨੂੰ ਇੱਕ ਸਵਾਲ ਦਾ ਜਵਾਬ ਦਿਓ, ਹੱਲੇ ਮੈਂ ਉਹਨਾਂ ਬੱਚਿਆਂ ਦੀ ਗੱਲ ਕਰਨੀ ਜਿਹੜੇ ਬੱਚੇ ਬਹੁਤ ਨਾਈਸ ਨੇ, ਉਹ ਨਜ਼ਰ ਆ ਨਾ ਜਾਣ, ਉਹਨਾਂ ਨੂੰ ਬੁਰੀ ਨਜ਼ਰ ਤੋਂ ਬਚਾਉਣ ਲਈ ਕੁਝ ਮਾਪੇ ਉਹ ਵੀ ਉਪਾਅ ਕਰਨਗੇ। ਜਿੱਦਾਂ ਨਾ ਕਿਸਾਨ ਮਾੜੇ ਬੀਜ ਨੂੰ ਚੰਗੀ ਖਾਦ ਪਾ ਕੇ ਫਲਦਾਰ ਰੁੱਖ ਬਣਾ ਲੈਂਦਾ, ਯਕੀਨ ਮਰਿਓ ਮੰਨਿਓ ਇਹ ਤੁਹਾਡੇ ਬੱਚੇ ਇਸੇ ਤਰ੍ਹਾਂ ਇਹਨਾਂ ਦੀ ਕਿਸਮਤ ਬਦਲ ਜਾਣੀ ਆ। ਕੀ ਤੁਸੀਂ ਆਪਣੇ ਬੱਚਿਆਂ ਤੋਂ ਦੁਖੀ ਆ? ਬਿਨਾਂ ਝਿਜਕ ਮੈਨੂੰ ਦੱਸਣਾ, ਕੋਈ ਪਰੇਸ਼ਾਨੀ ਆ, ਅਲੱਗ ਆ, ਹੋਰ ਤਰ੍ਹਾਂ ਦੀ ਆ, ਮੈਨੂੰ ਦੱਸੋ ਕਮੈਂਟ 'ਚ, ਮੈਂ ਉਹਦਾ ਵੀ ਵੀਡੀਓ ਬਣਾ ਕੇ ਤੁਹਾਨੂੰ ਉਪਾਅ ਦੱਸਾਂਗੀ। ਕੀ ਤੁਹਾਡਾ ਬੱਚਾ ਗੱਲ-ਗੱਲ 'ਤੇ ਗੁੱਸੇ ਹੁੰਦਾ ਆ? ਆਪਣੀ ਰਾਸ਼ੀ ਜਾਂ ਬੱਚੇ ਦੀ ਜਨਮ ਤਰੀਕ ਕਮੈਂਟ ਕਰਕੇ ਦੱਸ ਦਿਓ। ਅਗਲੀ ਵੀਡੀਓ 'ਚ ਮੈਂ ਕਿਸੇ ਹੋਰ ਗੂੜ੍ਹ ਸੂਤਰ ਨੂੰ ਪੇਸ਼ ਕਰਾਂਗੀ। ਯਾਦ ਰੱਖੋ, ਤੁਹਾਡੀ ਸੰਤਾਨ ਤੁਹਾਡੇ ਵੰਸ਼ ਦਾ ਅਕਸ ਵਾ। ਜੇਕਰ ਅੱਜ ਅਸੀਂ ਸਦੀਆਂ ਪੁਰਾਣੇ ਗ੍ਰੰਥਾਂ 'ਚ ਦਰਜ ਜੀਵਨ ਨੂੰ ਸੌਖੇ ਰਾਹ ਪਾਉਣ ਵਾਲੀਆਂ ਕੀਮਤੀ ਗੱਲਾਂ ਅਪਣਾਉਣ ਦਾ ਮਾਰਗ ਚੁਣ ਲਵਾਂਗੇ ਨਾ, ਤਾਂ ਸਾਡਾ ਕੱਲ੍ਹ ਸੋਹਣਾ ਬਣਿਆ ਰਹੇਗਾ, ਰੋਵਾਂਗੇ ਨਹੀਂ ਖੂਨ ਦੇ ਅੱਥਰੂ। ਹੁਣ ਮੈਂ ਦੱਸਣ ਲੱਗੀ ਹਾਂ, ਜੋ ਬੱਚੇ ਪਹਿਲਾਂ ਹੀ ਸੰਸਕਾਰੀ ਤੇ ਨੇਕ ਨੇ ਉਹਨਾਂ ਲਈ, ਕਹਿਣੇਕਾਰ ਬੱਚਿਆਂ ਲਈ, ਉਹਨਾਂ ਨੂੰ ਚੰਗੇ ਬੱਚੇ ਬਣਾਈ ਰੱਖਣ ਲਈ ਮੇਰੇ ਕੋਲ ਕੁਛ ਉਪਾਅ। ਗੁਰੂ ਸੂਰਜ ਨੂੰ ਬਲ ਦਿਓ ਤੇ ਬੱਚਾ ਵਿਗੜੇਗਾ ਨਹੀਂ। ਇੱਕ ਉਪਾਅ ਕਰਨਾ, ਹਰ ਵੀਰਵਾਰ ਆਪਣੇ ਚੰਗੇ ਬੱਚੇ ਦੀ ਚੰਗਿਆਈ ਬਰਕਰਾਰ ਰੱਖਣ ਲਈ ਉਹਦੇ ਹੱਥੋਂ ਕੇਸਰ ਦਾ ਤਿਲਕ ਪੂਜਾ ਸਥਾਨ 'ਤੇ ਲਾਉਣਾ। ਉਹਨੂੰ ਕਹੋ ਧੁੰਨੀ 'ਤੇ ਹਰ ਵੀਰਵਾਰ ਕੇਸਰ ਲਗਾਵੇ। ਥੋੜ੍ਹੇ ਜਿਹੇ ਪਾਣੀ 'ਚ ਪਾ ਲਈਦਾ, ਡੱਬੀ 'ਚ ਪਾ ਕੇ ਪੱਕਾ ਹੀ ਰੱਖ ਲਈਦਾ, ਠੀਕ ਹੈ ਜੀ। ਉਹ ਧੁੰਨੀ 'ਤੇ ਲਾਉਣਾ ਸ਼ੁਰੂ ਕਰੇ ਅਤੇ ਕਿਸੇ ਧਰਮ ਸਥਾਨ 'ਤੇ ਜਾ ਕੇ ਪੂਜਾ ਸਥਾਨ 'ਤੇ ਤਿਲਕ ਲਾਵੇ। ਸਮੱਗਰੀ ਕੀ ਹੈ ਸਾਡੇ ਕੋਲ? ਸ਼ੁੱਧ ਕੇਸਰ ਅਤੇ ਗੁਲਾਬ ਜਲ। ਗੁਲਾਬ ਜਲ 'ਚ ਰਲਾਉਂਗੇ, ਪਾਣੀ 'ਚ ਨਹੀਂ ਪਾਉਂਗੇ। ਇਹ ਇੱਕ ਉਪਾਅ ਜਿਹੜਾ ਬੱਚੇ ਦੀ ਚੰਗਿਆਈ ਨੂੰ ਮੇਨਟੇਨ ਰੱਖਦਾ ਹੈ। ਸੋ ਮੈਂ ਡਾਕਟਰ ਤੇਰਾਂ ਕੌਰ ਮਿਲਦੀ ਰਵਾਂਗੀ ਅਗਲੀ ਅਹਿਮ ਜਾਣਕਾਰੀ ਦੇ ਨਾਲ। ਇਹ ਵੀਡੀਓ ਚੰਗੀ ਲੱਗੀ ਹੈ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਹਾਈਪ ਦੇ ਆਪਸ਼ਨ ਦਬਾ ਦਿਓ, ਡਾਕਟਰ ਤੇਰਾਂ ਕੌਰ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਹਾਡੇ ਭਲੇ ਲਈ ਮੈਂ ਬੈਠੀ ਹਾਂ, ਜਦੋਂ ਤੱਕ ਆਖਰੀ ਸਾਹ ਆ ਮੈਂ ਤੁਹਾਡੇ ਨਾਲ ਆ। ਕਿਸੇ ਵੀ ਵੇਲੇ ਮੈਨੂੰ ਯਾਦ ਕਰ ਸਕਦੇ ਹੋ। Till then, bye bye.